D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਖੜੇ ਹਾਂ ਨੈਸ਼ਨਲ ਹਾਈ ਰੋਡ ਦੇ ਬੇਜ ਦੇ ਉੱਤੇ, ਜਿੱਥੋਂ ਸਾਡੇ ਮੁੱਖ ਮੰਤਰੀ ਸਾਹਿਬ ਗੁਜ਼ਰ ਰਹੇ ਨੇ, ਜਿਨ੍ਹਾਂ ਨੂੰ ਦਿੱਲੀ ਤੋਂ ਛੁੱਟੀ ਮਿਲ ਚੁੱਕੀ ਹੈ ਤੇ ਅੱਜ ਹੁਣ ਇਹ ਪੰਜਾਬ ਦੇ ਵਿੱਚ ਐਂਟਰ ਕਰਕੇ ਸੰਗਰੂਰ ਨੂੰ ਜਾ ਰਹੇ ਨੇ। ਵੱਡੇ ਕਾਫਲੇ ਦੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਕਾਫਲਾ ਲੈ ਕੇ ਆ ਰਿਹਾ ਹੈ ਪੁਲਿਸ ਦੀ ਫੋਰਸ, ਜਿਹੜੇ ਪਿਛਲੇ ਦਿਨੀ ਤੁਹਾਨੂੰ ਦੱਸ ਦਈਏ ਕਿ ਜਹਾਜ਼ ਦੇ ਵਿੱਚੋਂ ਡਿੱਗ ਗਏ ਸੀ। ਚੰਡੀਗੜ੍ਹ ਜਹਾਜ਼ 'ਚੋਂ ਉਤਰਨ ਲੱਗੇ ਗਿਰ ਕੇ ਜ਼ਖਮੀ ਹੋ ਗਏ ਸੀ ਤੇ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਦੁਬਾਰੇ ਫਿਰ ਵਾਪਸ ਦਿੱਲੀ ਲੈ ਕੇ ਗਿਆ ਜਾਇਆ ਗਿਆ ਸੀ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ ਅੱਜ ਇਲਾਜ ਉਪਰੰਤ ਅੱਜ ਫਿਰ ਇਹ ਦੁਬਾਰਾ ਪੰਜਾਬ ਪਹੁੰਚੇ ਨੇ ਤੇ ਪਤਾ ਲੱਗੇਗਾ ਤੜਕੇ ਨੂੰ ਕਿ ਤੰਦਰੁਸਤ ਹੋ ਕੇ ਪਹੁੰਚੇ ਨੇ ਜਾਂ ਹਾਲੇ ਵੀ ਜ਼ਖਮੀ ਨੇ। ਸਿਹਤ ਦਾ ਪਤਾ ਕਰਾਂਗੇ, ਕੱਲ ਸਵੇਰ ਲੱਗੇਗਾ ਪਤਾ। ਅੱਜ ਸ਼ਨੀਵਾਰ ਨੂੰ ਰਾਤ ਨੂੰ ਅਸੀਂ ਗੱਲ ਕਰ ਰਹੇ ਹਾਂ। ਇਸ ਟਾਈਮ ਦਗਾਲ ਤੋਂ ਇਹ ਗੁਜ਼ਰਿਆ ਕਾਫਲਾ ਜਿਹੜਾ ਸੰਗਰੂਰ ਵੱਲ ਨੂੰ ਅੱਜ ਸੀਐਮ ਸਾਹਿਬ ਗਏ ਨੇ। ਦੱਸ ਦਈਏ ਕਿ ਭਗਵਾਨ ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ ਸ਼ਰਾਬ ਦੇ ਆਦੀ ਨੇ। ਸ਼ਰਾਬ ਦੇ ਆਦੀ ਹੋਣ ਕਰਕੇ ਜਹਾਜ਼ ਦੇ ਵਿੱਚੋਂ ਗਿਰਦੇ ਹੋਏ ਜ਼ਖਮੀ ਹੋ ਗਏ ਸੀ ਤੇ ਉਹ ਜ਼ਖਮੀ ਹਾਲਤ ਦੇ ਵਿੱਚ ਅੱਜ ਸਿਹਤਯਾਬੀ ਹੋ ਕੇ ਪਹੁੰਚੇ ਨੇ ਆਪਣੇ ਨਗਰ ਨੂੰ, ਸੰਗਰੂਰ ਵੱਲ ਨੂੰ ਗਏ ਨੇ ਤੇ ਸੰਗਰੂਰ ਜਾ ਕੇ ਠਹਿਰਨਗੇ।